ਨਜਾਇਜ਼ ਮਾਈਨਿੰਗ ਨੂੰ ਲੈ ਕੇ ਇੱਕ ਬਾਰ ਮੁੜ ਹਿਮਾਚਲ ਦੇ ਨੂਰਪੁਰ ਤੋਂ ਭਾਜਪਾ ਦੇ ਵਿਧਾਇਕ ਰਣਵੀਰ ਸਿੰਘ ਨਿੱਕਾ ਸੁਰਖਿਆ 'ਚ, ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਲਗਾਏ ਆਰੋਪ, ਕਿਹਾ ਵਿਧਾਇਕ ਵੱਲੋਂ ਹਲਕਾ ਭੋਆ ਵਿਖੇ ਕਾਰਵਾਈ ਜਾ ਰਹੀ ਨਜਾਇਜ਼ ਮਾਈਨਿੰਗ, ਮੰਤਰੀ ਅਤੇ ਅਧਿਕਾਰੀਆਂ ਵੱਲੋਂ ਨਹੀਂ ਦਿੱਤਾ ਜਾ ਰਿਹਾ ਧਿਆਨ। ਪਠਾਨਕੋਟ ਵਿਖੇ ਵਿਧਾਨ ਸਭਾ ਹਲਕਾ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਅੱਜ ਮੁੜ ਇੱਕ ਵਾਰ ਸੁਰਖੀਆਂ ਵਿੱਚ ਦਿਸੇ। ਦੱਸਦੇ ਚੱਲੀਏ ਕਿ ਕੁਝ ਦਿਨ ਪਹਿਲਾਂ ਜ਼ਿਲ੍ਹੇ ਦੇ ਇਲਾਕੇ ਦਤਿਆਲ ਵਿਖੇ ਕੁਝ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਸਾਬਕਾ ਵਿਧਾਇਕ ਵੱਲੋਂ ਮੌਕੇ ਤੇ ਧਰਨਾ ਵੀ ਦਿੱਤਾ ਗਿਆ ਸੀ, ਪਰ ਕਾਰਵਾਈ ਨਾ ਹੋਣ ਤੇ ਅੱਜ ਮੁੜ ਇੱਕ ਵਾਰ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਡੀਸੀ ਦਫ਼ਤਰ ਦਾ ਰੁਖ ਕੀਤਾ ਅਤੇ ਉੱਥੇ ਜਾ ਡੀਸੀ ਨੂੰ ਮੰਗ ਪੱਤਰ ਦਿੱਤਾ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਵਿਧਾਇਕ ਨੇ ਕਿਹਾ ਕਿ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਭੋਆ ਤੋਂ ਵਿਧਾਇਕ ਲਾਲ ਚੰਦ ਕਟਾਰੂਚੱਕ ਸੂਬਾ ਸਰਕਾਰ ਵਿੱਚ ਬਤੌਰੇ ਵਜ਼ੀਰ ਕੰਮ ਕਰ ਰਹੇ ਹਨ, ਪਰ ਉਸ ਦੇ ਬਾਵਜੂਦ ਆਪਣੇ ਹਲਕੇ ਵੱਲ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਹੈ। ਹਲਕੇ ਦੇ ਵਿੱਚ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਇਲਾਕੇ ਦੀ ਉਪਜਾਊ ਜ਼ਮੀਨ ਨੂੰ ਬੰਜਰ ਬਣਾਉਣ ਵੱਲ ਧੱਕਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਸ ਥਾਂ ਤੇ ਮਾਈਨਿੰਗ ਹੋ ਰਹੀ ਹੈ, ਉਸ ਜਗ੍ਹਾ ਤੇ ਗੁਆਂਢੀ ਸੂਬੇ ਹਿਮਾਚਲ ਦੇ ਵਿਧਾਨ ਸਭਾ ਹਲਕਾ ਨੂਰਪੁਰ ਤੋਂ ਵਿਧਾਇਕ ਰਣਵੀਰ ਸਿੰਘ ਨਿੱਕਾ ਵੱਲੋਂ ਕਰਵਾਈ ਜਾ ਰਹੀ ਹੈ ਅਤੇ ਇਸ ਤੋਂ ਸਾਬਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਅਤੇ ਭਾਜਪਾ ਆਪਸ ਵਿੱਚ ਰਲੇ ਹੋਏ ਨੇ ਅਤੇ ਰਲ ਮਿਲ ਕੇ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ ਇਸ ਸਬੰਧੀ ਉਹਨਾਂ ਵੱਲੋਂ ਅਦਾਲਤ ਦਾ ਰੁਖ ਵੀ ਕੀਤਾ ਗਿਆ ਹੈ ਅਤੇ ਜੋ ਜੋ ਵੀ ਆਰੋਪੀ ਹੋਵੇਗਾ, ਉਸ ਨੂੰ ਸਜ਼ਾ ਦਵਾ ਕੇ ਰਵਾਂਗੇ, ਚਾਹੇ ਫਿਰ ਉਸ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦਾ ਨਾਮ ਹੀ ਕਿਉਂ ਨਾ ਹੋਵੇ।
ਕਿ ਇੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਮੰਤਰੀ ਹੈ ਤੇ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਇੱਕ ਹਿਮਾਚਲ ਤੋਂ ਨੂਰਪੁਰ ਤੋਂ ਐਮਐਲਏ ਬੀਜੇਪੀ ਦਾ ਜਿੱਤਿਆ, ਜਿਹਦਾ ਰਣਵੀਰ ਸਿੰਘ ਨਾਂ, ਕੱਚਾ ਨਾਂ, ਨਿਕਨੇਮ ਨਿੱਕਾ ਕਰਕੇ ਉਹਨੂੰ ਕਹਿੰਦੇ ਆ, ਉਹ ਸ਼ਰੇਆਮ ਜਿਹੜੀ ਮਾਈਨਿੰਗ ਇੱਥੇ ਕਰੀ ਜਾ ਰਿਹਾ। ਇਹ ਤੁਸੀਂ ਦੱਸੋ ਵੀ ਇਹ ਮਿਲੇ ਹੋਏ ਨੇ ਤੇ ਕੀ ਹੈ? ਇਹ ਬਿਲਕੁਲ ਸਾਡੀ ਪਾਰਟੀ ਨੇ ਜੋ ਕਿਹਾ, ਇਹ ਕੇਜਰੀਵਾਲ ਦੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਬੀਜੇਪੀ ਦੀ ਹੀ ਬੀ ਟੀਮ ਹੈ। ਇਹ ਤਾਂ ਸਾਬਤ ਹੋ ਰਿਹਾ। ਮੈਂ ਤੇ ਹੈਗਾ ਵਿਪਕਸ਼ ਦਾ, ਸਾਡਾ ਤੇ ਕੰਮ ਹੈ ਇਹ ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਉਜਾਗਰ ਕਰਨਾ। ਇਹਨਾਂ ਦੇ ਅਮਲ ਹੋਏ ਨਾ ਹੋਏ, ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ, ਬਾਬਾ ਸਾਹਿਬ ਦੇ ਰਖਵਾਲੇ ਜਿਹੜੇ ਆ lower court, high court, session court, supreme court, ਜਿੱਥੋਂ ਤੱਕ ਵੀ ਜਾਣਾ ਪਿਆ ਆਪਾਂ ਜਾਣ ਨੂੰ ਤਿਆਰ ਆ। ਮੈਂ ਤਾਂ ਹਾਈ ਕੋਰਟ 'ਚ ਕੇਸ ਇਹਨਾਂ ਦੇ ਖਿਲਾਫ ਕਰ ਦਿੱਤੇ ਦਾ, ਔਰ ਜਿਹੜੇ ਜਿਹੜੇ ਵੀ ਅਫਸਰ ਉਹਦੇ ਵਿੱਚ ਦੋਸ਼ੀ ਹੋਣਗੇ, ਮੈਂ ਉਹਨਾਂ ਦੇ ਬਾਈ ਨੇਮ ਉਹਨਾਂ ਨੂੰ ਲੈਟਰ ਜਿਹੜੇ ਆ ਕਢਾਵਾਂਗਾ। ਮੈਂ ਤੇ ਹਟਣਾ ਨਹੀਂ, ਮੈਂ ਤੇ 2 ਸਾਲ ਦੇ ਹੈਗਾ। ਔਰ ਜੇ ਮੰਤਰੀ ਸਾਹਿਬ ਵੀ ਵਿੱਚ ਲਪੇਟੇ 'ਚ ਲੈਣੇ ਪਏਗਾ ਤੇ ਲੈਣਾ ਹੀ ਪਏਗਾ। ਕਿਉਂ ਨਹੀਂ ਲੈਣਾ ਉਹਨੂੰ? ਵੀ ਤੇਰਾ ਇਲਾਕਾ ਹੈ, ਤੂੰ ਪੰਜਾਬ ਦਾ ਇੱਕ ਮੰਤਰੀ ਹੈ, ਤੂੰ ਹਲਕੇ ਭੋਏ ਤੋਂ ਜਿੱਤ ਕੇ ਗਿਆ, ਤੇਰਾ ਕੋਈ ਫਰਜ਼ ਨਹੀਂ ਬਣਦਾ ਵੀ ਤੇਰੇ ਇਲਾਕੇ ਦੇ ਵਿੱਚ ਐਡੀ ਵਧੀਆ ਏ ਕਲਾਸ ਜ਼ਮੀਨ, ਜਿਹਦੇ ਵਿੱਚ 600 ਕੁਇੰਟਲ ਗੰਨਾ ਹੋ ਰਿਹਾ, ਅਵੈਧ ਮਾਈਨਿੰਗ ਹੋ ਰਹੀ ਹੈ। ਇੱਕ ਪਾਸੇ ਤੁਸੀਂ ਕਹੀ ਜਾਂਦੇ ਵੀ ਅਸੀਂ ਅਵੈਧ ਮਾਈਨਿੰਗ ਦਾ ਇੱਕ ਦਾਣਾ ਵੀ ਨਹੀਂ ਚੁੱਕਣ ਦੇਣਾ, ਤੇ ਇੱਥੇ ਦਾਣਾ ਨਹੀਂ ਚੁੱਕਣ ਦਾ, ਟਨਾਂ ਦੇ ਹਿਸਾਬ ਨਾਲ ਜਿਹੜੀ ਹੈ ਸੈਂਡ ਜਾ ਰਹੀ ਹੈ, ਰੇਤਾ ਬਜਰੀ ਜਾ ਰਹੀ ਹੈ। ਜਿਹੜੇ ਬੰਦੇ, ਪਹਿਲੇ ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤੁਹਾਡੇ ਕੋਲ ਆਪਸ਼ਨ ਨਹੀਂ, ਤੁਸੀਂ 32 ਕ੍ਰੈਸ਼ਰ ਕਥਲੌਰ ਤੋਂ ਪਰਲੇ ਪਾਸੇ ਕਿੱਦਾਂ ਲਵਾਤੇ? ਇਹ ਰਲੇ ਹੋਏ ਨੇ ਸਾਰੇ।